ਨਵਦੀਪ ਦੇ ਮੂੰਹੋਂ ਬਾਰ-ਬਾਰ ਇਹੋ ਸ਼ਬਦ ਨਿਕਲ ਰਹੇ ਸੀ, ਵਾਹਿਗੁਰੂ ਮਿਹਰ ਕਰੀਂ ਮੁੰਡਾ ਹੀ ਘੱਲੀਂ। ਚਿੰਤਾ ਨਾਲ ਕਦੀ ਇੱਧਰ ਕਦੀ ਉੱਧਰ ਘੁੰਮੀ ਜਾਵੇ। ਨਵਦੀਪ ਦੀ ਮਾਂ ਵੀ ਬਾਰ-ਬਾਰ ਰੱਬ ਦਾ ਨਾਂ ਜਪੀ ਜਾਏ। ਤਦੀ ਆਪਰੇਸ਼ਨ ਥੀਏਟਰ ਦਾ ਗੇਟ ਖੁੱਲ੍ਹਦਾ ਤੇ ਨਰਸ ਬਾਹਰ ਆਉਂਦੀ ਆ। ਧੰਨ ਕੌਰ ਭੱਜੀ ਭੱਜੀ ਜਾਂਦੀ ਤੇ ਨਰਸ ਦੇ ਬੋਲਣ ਤੋਂ ਪਹਿਲਾਂ, ਲਿਆ ਲਿਆ ਨੀ ਮੇਰਾ ਪੋਤਾ, ਰੱਬ ਸੁੱਖ ਰੱਖੇ, ਅੱਖਾਂ ਥੱਕੀਆਂ ਇਹਨੇ ਆਉਂਦੇ ਨੇ, ਰੱਬ ਸੁੱਖ ਰੱਖੇ, ਲੋਕੋ ਮੇਰਾ ਪੋਤਾ ਆ ਗਿਆ। ਨਰਸ ਟੋਕਦੀ ਹੋਈ, ਪੋਤਾ ਨਹੀਂ ਜੀ ਪੋਤੀ, ਕੁੜੀ ਹੋਈ ਆ। ਕੁੜੀ ਕੀ ਕੁੜੀ? ਫੇਰ ਕੁੜੀ? ਨਹੀਂ, ਏਦਾਂ ਨਹੀਂ ਹੋ ਸਕਦਾ, ਡੇਰੇ ਵਾਲੇ ਸਾਧ ਤੋਂ ਫਲ ਪਵਾਇਆ ਸੀ ਮੈਂ ਆਪਣੀ ਨੂੰਹ ਦੇ, ਕੁੜੀ ਕਿੱਦਾਂ ਹੋ ਸਕਦੀ ਆ? ਨਰਸ ਮੂੰਹੋਂ ਕੁੜੀ ਸੁਣ ਕੇ ਨਵਦੀਪ ਦੇ ਪੈਰਾਂ ਹੇਠਲੀ ਜ਼ਮੀਨ ਖਿਸਕ ਜਾਂਦੀ ਏ ਤੇ ਉਹ ਗੋਡਿਆਂ ਭਾਰ ਜ਼ਮੀਨ ਤੇ ਗਿਰ ਜਾਂਦਾ ਤੇ ਆਪਦੇ ਦੋਵੇਂ ਹੱਥ ਸਿਰ ਤੇ ਰੱਖ ਕੇ, ਹਾਏ ਓ ਰੱਬਾ, ਕੀ ਵਿਗਾੜਿਆ ਸੀ ਮੈਂ ਤੇਰਾ, ਕਿਉਂ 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 ਹਰ ਵਾਰ ਮੇਰੇ ਨਾਲ ਹੀ ਏਦਾਂ ਕਿਉਂ, ਕੀ ਵਿਗਾੜਿਆ ਕਿਸੇ ਦਾ, ਦੋ ਤਾਂ ਪਹਿਲਾਂ ਹੀ ਸੀ ਮੇਰੇ, ਤੀਜੀ ਹੋਰ ਭੇਜਤੀ। ਤੇ ਆਖ ਜ਼ੋਰ-ਜ਼ੋਰ ਰੋਣ ਲੱਗ ਜਾਂਦਾ ਏ। ਤਦੀ ਉਸਦੀ ਮਾਂ ਕੋਲ ਆਉਂਦੀ ਏ ਜੋ ਬੁਰੀ ਤਰ੍ਹਾਂ ਨਿਰਾਸ਼ ਹੋ ਚੁੱਕੀ ਆ। ਆਪਣੇ ਮੁੰਡੇ ਦੇ ਮੋਢੇ ਤੇ ਹੱਥ ਧਰਦੀ ਆਖਦੀ, ਹੁਣ ਰੋਣ ਦਾ ਕੀ ਫਾਇਦਾ, ਕਿੰਨੀ ਵਾਰ ਤਾਂ ਆਖਿਆ ਸੀ ਛੱਡ ਦੇ ਇਹਨੂੰ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਦੇ ਨਹੀਂ ਹੋਣਾ ਮੁੰਡਾ, ਕੁੜੀਆਂ ਦੀ ਹੇੜ ਇਕੱਠੀ ਕਰਕੇ ਧਰ ਕੌਣ ਪਾਲੂ। ਨਵਜੋਤ, ਮਾਂ ਬੱਸ ਕਰਿਆ ਕਰ, ਪਹਿਲਾਂ ਹੀ ਬਥੇਰਾ ਦੁਖੀ ਆਂ, ਹੁਣ ਮੇਰੇ ਜ਼ਖਮਾਂ ਤੇ ਲੂਣ ਨਾ ਛਿੜਕ। ਨਰਸ ਦੋਹਾਂ ਨੂੰ ਨਵੀਂ ਜੰਮੀ ਕੁੜੀ ਫੜਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਦੋਨੋਂ ਕੁੜੀ ਫੜਨ ਤੋਂ ਮਨਾ ਕਰਦੇ ਆ। ਨਾ ਧੰਨ ਕੌਰ ਨੇ ਨਾ ਨਵਦੀਪ ਨੇ ਕੁੜੀ ਦਾ ਮੂੰਹ ਤੱਕ ਨਾ ਦੇਖਿਆ। ਦੋਹਾਂ ਨੇ ਡਾਕਟਰ ਉਹਨਾਂ ਕੋਲ ਆਉਂਦੀ ਹੈ ਤੇ ਆ ਸਮਝਾਉਣ ਦੀ ਕੋਸ਼ਿਸ਼ ਕਰਦੀ ਆ ਕਿ ਮੁੰਡਾ ਕੁੜੀ ਸਭ ਬਰਾਬਰ ਨੇ, ਅੱਜ ਕੱਲ੍ਹ ਮੁੰਡਿਆਂ ਨਾਲੋਂ ਜ਼ਿਆਦਾ ਕੁੜੀਆਂ ਨੇ ਮਾਪਿਆਂ ਦਾ, ਕੁੜੀਆਂ ਵੀ ਕਿਸੇ ਨੂੰ ਕਿਸੇ ਗੱਲੋਂ ਘੱਟ ਨਹੀਂ ਮੁੰਡਿਆਂ ਨਾਲੋਂ। ਧੰਨ ਕੌਰ ਗੁੱਸੇ 'ਚ, ਬਹੁਤਾ ਗਿਆਨ ਦੇਣ ਦੀ ਲੋੜ ਨਹੀਂ, ਪੋਤਾ ਚਾਹੀਦਾ ਸੀ ਸਾਨੂੰ, ਦੋ ਹੈਗੀਆਂ ਤਾਂ ਸੀ ਥੋੜ੍ਹੀਆਂ ਸੀ ਜੋ ਇੱਕ ਹੋਰ ਘੱਲਤੀ ਰੱਬ ਨੇ, ਜਿਸ ਨਾਲ ਬੀਤਦੀ ਹੈ ਉਹਨੂੰ ਹੀ ਪਤਾ ਹੁੰਦਾ। ਡਾਕਟਰ, ਤੁਸੀਂ ਆਪਣੀ ਜਗ੍ਹਾ ਠੀਕ ਹੋ ਜੀ, ਕੁੜੀਆਂ ਮੁੰਡੇ ਬਰਾਬਰ ਹੀ ਹੁੰਦੇ ਨੇ ਅੱਜ ਕੱਲ੍ਹ। ਧੰਨ ਕੌਰ, ਇਹੀ ਤਾਂ ਤੁਹਾਨੂੰ ਪਤਾ ਨਹੀਂ, ਬਹੁਤੀਆਂ ਪੜ੍ਹੀਆਂ ਲਿਖੀਆਂ ਨੂੰ ਇੱਜ਼ਤ ਬਣਦੀ ਆ ਮੁੰਡੇ ਜੰਮਣ ਨਾਲ, ਵੰਸ਼ ਨਹੀਂ ਤੁਰਦਾ ਮੁੰਡਿਆਂ ਬਿਨਾਂ, ਕੁੜੀਆਂ ਦਾ ਕੀ ਹੈ ਬਗਾਨਾ ਧਨ ਏ। ਬਹੁਤ ਬਹਿਸ ਕਰਦੇ ਨੇ ਦੋਨੋਂ ਤੇ ਡਾਕਟਰ ਆਪਣੀ ਹਾਰ ਮੰਨ ਉੱਥੋਂ ਚਲੀ ਜਾਂਦੀ ਆ। ਉਧਰੋਂ ਜਦੋਂ ਜੀਤ ਨੂੰ ਪਤਾ ਲੱਗਦਾ ਕਿ ਫੇਰ ਕੁੜੀ ਹੋ ਗਈ, ਉਹ ਵੀ ਬਹੁਤ ਰੋਂਦੀ ਆ ਤੇ ਆਖਦੀ ਆ ਕਿ ਰੱਬਾ ਮਾੜਾ ਕੀਤਾ ਅਸੀਂ, ਕਿਉਂ ਸਜ਼ਾ ਦੇਣ ਲੱਗਿਆ ਸਾਨੂੰ ਗਰੀਬਾਂ ਨੂੰ। ਪਰ ਕਹਿੰਦੇ ਨੇ ਰੱਬ ਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ, ਉਹਨੇ ਜੋ ਕਰਨਾ ਉਸਨੂੰ ਕੋਈ ਨਹੀਂ ਰੋਕ ਸਕਦਾ ਤੇ ਉਸਨੇ ਹਰ ਚੀਜ਼ ਪਿੱਛੇ ਇੱਕ ਮਕਸਦ ਲੁਕਿਆ ਹੁੰਦਾ ਏ। ਉਧਰ ਜਦੋਂ ਪਿੰਡ ਵਾਲਿਆਂ ਨੂੰ ਤੇ ਰਿਸ਼ਤੇਦਾਰਾਂ ਨੂੰ ਪਤਾ ਲੱਗਦਾ ਕਿ ਨਵਦੀਪ ਦੇ ਫਿਰ ਕੁੜੀ ਹੋ ਗਈ ਤਾਂ ਸਾਰੇ ਬੜਾ ਦੁਖੀ ਹੁੰਦੇ ਨੇ, ਖਾਸਾ ਅਫਸੋਸ ਜ਼ਾਹਿਰ ਕਰਦੇ ਨੇ ਸਾਰੇ। ਆਪੋ ਆਪਣੇ ਹਿਸਾਬ ਨਾਲ ਨਵਦੀਪ ਨੂੰ ਹੌਸਲਾ ਦਿੰਦੇ ਨੇ। ਕੋਈ ਆਖਦਾ ਚੱਲ ਕੋਈ ਨਹੀਂ ਪਲ ਜਾਣਗੀਆਂ, ਕੁੜੀਆਂ ਤਾਂ ਰੱਬ ਸਹਾਰੇ ਪਲ ਜਾਂਦੀਆਂ ਨੇ। ਕੋਈ ਆਖਦਾ ਚੱਲ ਕੋਈ ਨਾ, ਆਪਣੇ ਕਰਮ ਲੈ ਕੇ ਪੈਦਾ ਹੋਈਆਂ ਨੇ, ਬਸ ਦੁਆ ਕਰ ਚੰਗੇ ਕਰਮ ਲਿਖਾ ਕੇ ਆਈ ਹੋਵੇ। ਕੋਈ ਕੁਝ ਤੇ ਕੋਈ ਕੁਝ। ਉੱਧਰ ਕੁਝ ਲੋਕ ਜੋ ਜਲਦੇ ਸੀ, ਉਹ ਉੱਪਰੋਂ ਉੱਪਰੀ ਤਾਂ ਦੁਖੀ ਸੀ, ਅੰਦਰੋਂ ਅੰਦਰੀ ਖੁਸ਼ ਵੀ ਸੀ ਤੇ ਪਿੱਠ ਪਿੱਛੇ ਤਾਅਨੇ ਮਾਰਦੇ ਆਖ ਰਹੇ ਸੀ, ਹੋ ਹੋਣਾ ਮੁੰਡਾ ਇਹਨਾਂ ਦੇ, ਹੰਕਾਰ ਤਾਂ ਇੰਨਾ, ਰੱਬ ਵੀ ਚੰਗੀ ਨੀਤ ਵਾਲਿਆਂ ਨੂੰ ਦਿੰਦਾ, ਮੁੰਡਾ ਦਾਨ ਪੁੰਨ ਤਾਂ ਕਰਦੇ ਨਹੀਂ। ਉਹ ਹਰ ਇੱਕ ਨੇ ਆਪੋ ਆਪਣੀ ਰਾਏ ਦਿੱਤੀ ਤੇ ਉਹਨਾਂ ਦਾ ਰੱਬ ਦਾ ਭਾਣਾ ਮੰਨਣ ਲਈ ਕਿਹਾ। ਪਰ ਧੰਨ ਕੌਰ ਨੂੰ ਚੈਨ ਨਹੀਂ ਸੀ। ਆਖਣ ਲੱਗੀ, ਜਦੋਂ ਤੱਕ ਮੁੰਡਾ ਨਹੀਂ ਹੁੰਦਾ ਉਹ ਟਿਕ ਕੇ ਨਹੀਂ ਬੈਠੇਗੀ। ਪੋਤਾ ਚਾਹੀਦਾ ਹਰ ਹਾਲ ਵਿੱਚ, ਭਾਵੇਂ ਮੈਨੂੰ ਨਵਦੀਪ ਦਾ ਦੁਬਾਰੇ ਵਿਆਹ ਨਾ ਕਰਨਾ ਪੈ ਜਾਵੇ। ਪਰ ਇਹਨਾਂ ਸਭ 'ਚ ਮਨਮੀਤ ਤੇ ਜਸਮੀਤ ਦੋਵੇਂ ਖੁਸ਼ ਸਨ ਤੇ ਆਪਣੀ ਮਾਂ ਨੂੰ ਆਖਣ ਲੱਗੀਆਂ, ਮੰਮੀ ਇਹ ਜਮਾਂ ਮੇਰੀ ਗੁੱਡੀ ਵਰਗੀ ਆ, ਕੀ ਨਾਂ ਰੱਖਾਂਗੇ ਆਪਾਂ ਇਹਦਾ? ਮਾਂ ਥੋੜ੍ਹਾ ਖਿਝ ਕੇ, ਕਿੰਨਾ ਚਾਅ ਚੜ੍ਹਿਆ ਇਹਨਾਂ ਨੂੰ, ਤੁਸੀਂ ਤਾਂ ਕੁੜੀਆਂ ਹੀ ਭਾਲਦੀਆਂ ਸੀ ਚੁੜੇਲਾਂ, ਕਿੱਥੋਂ ਆ ਚੰਬੜੀਆਂ ਨੇ, ਜੋ ਰੱਖਣਾ ਰੱਖ ਦਿਓ, ਮੈਂ ਤਾਂ ਅੱਕੋ ਹੀ ਬੁਲਾਉਣਾ, ਅੱਕੇ ਪਏ ਆ ਕੁੜੀਆਂ ਤੋਂ। ਜੱਸੂ ਆਖਦੀ ਆ, ਲੈ ਇਹ ਕੀ ਨਾਂ ਅੱਕੋ ਨਹੀਂ, ਕੁਝ ਵਧੀਆ ਜਿਹਾ ਰੱਖਾਂਗੇ ਅਸੀਂ ਤਾਂ। ਮਨਮੀਤ, ਹਾਂ ਸਹੀ ਕਿਹਾ, ਗੁਰਮੀਤ ਰੱਖਾਂਗੇ, ਮੇਰਾ ਮਨਮੀਤ, ਤੂੰ ਜਸਮੀਤ ਤੇ ਸਾਡੀ ਗੁਰਮੀਤ, ਤਿੰਨੋਂ ਮੀਤ ਮੀਤ। ਤੇ, ਤੇ ਦਾਦੀ ਆ ਉਹਨਾਂ ਨੂੰ ਗਾਲਾਂ ਕੱਢਣ ਲੱਗ ਜਾਂਦੀ ਆ, ਹੁਣ ਇਹਦੇ ਦੁਆਲੇ ਹੋਈਆਂ ਰਹੀਓ, ਕਿੱਥੇ ਇਹਨਾਂ ਨੂੰ ਇੱਟ ਦਾ ਚੰਦ ਮਿਲਿਆ, ਜਾਓ ਦਫਾ ਹੋ ਜਾਓ, ਕੰਮ ਤੁਹਾਡਾ ਬਾਪ, ਤੇ ਦੋਹਾਂ ਨੂੰ ਕੰਮ ਲਾ ਦਿੰਦੀ ਆ। ਸਾਲ ਲੰਘ ਜਾਂਦਾ ਤੇ ਨਵਦੀਪ ਤੇ ਉਸਦੀ ਮਾਂ ਨੇ ਆਪਣੀ ਪੋਤੀ ਦਾ ਮੂੰਹ ਨਹੀਂ ਦੇਖਿਆ ਤੇ ਉੱਪਰੋਂ ਜੀਤ ਦੀ ਹਾਲਤ ਵੀ ਮਾੜੀ ਹੋ ਗਈ ਸੀ। ਪੁੱਤ ਨਾ ਜੰਮਣ ਕਾਰਨ ਸੱਸ ਤਾਅਨੇ ਮਿਹਣੇ ਸੁਣਨੇ ਪੈਂਦੇ ਉਸਨੂੰ। ਉਸਦੀ ਨਣਦ ਦਾ ਆਖਣਾ ਸੀ, ਹੁਣ ਕਿੱਥੇ ਹੋਣਾ ਇਹਦੇ ਮੁੰਡਾ, ਜੇ ਹੋਣਾ ਹੁੰਦਾ ਕਦਾਂ ਹੋ ਜਾਂਦਾ, ਮੈਨੂੰ ਦੇਖੋ ਦੋ ਦੋ ਜੰਮੇ ਆ। ਜੀਤ ਚਿੰਤਾ 'ਚ ਰਹਿਣ ਲੱਗ ਪਈ। ਉੱਤੋਂ ਲੋਕਾਂ ਦੀਆਂ ਪੁੱਠੀਆਂ ਸਿੱਧੀਆਂ ਗੱਲਾਂ ਉਸਦੇ ਦਿਲੋਂ ਦਿਮਾਗ ਤੇ ਅਸਰ ਕਰੀ ਜਾਣ। ਆਖੇ ਠੂਣਾ ਹੀ ਹੁੰਦਾ, ਜੇ ਇੱਕ ਵਾਰ ਕੁੜੀਆਂ ਹੋਣ ਲੱਗ ਜਾਣ ਤਾਂ ਸੱਤ ਕੁੜੀਆਂ ਹੁੰਦੀਆਂ ਨੇ, ਜੇ ਜਾ ਕੇ ਪਿੱਛਾ ਛੁੱਟਦਾ। ਕੋਈ ਉਸਨੂੰ ਆਖਦਾ ਕਿ ਉਸਦੀ ਨਣਦ ਦੇ ਨਾ ਕੁਝ ਕਰਾ ਹੋਵੇ ਹੋਰ ਤੈਨੂੰ ਤੇਰੀ ਸੱਸ ਦੀਆਂ ਨਜ਼ਰਾਂ ਦਾ ਡੇਗਣ ਲਈ ਸਿਆਣਿਆਂ ਕੋਲ ਫਿਰਦੀ ਰਹਿੰਦੀ ਆ। ਜੀਤ ਡਿਪਰੈਸ਼ਨ 'ਚ ਰਹਿਣ ਲੱਗੀ ਤੇ ਬਿਮਾਰ ਹੋ ਗਈ। ਹਰ ਵਕਤ ਕਮਲਿਆਂ ਵਾਂਗ ਬਸ ਇੱਕੋ ਰੱਟ ਸੀ, ਮੇਰੇ ਹੋਣਾ ਨਹੀਂ ਮੁੰਡਾ। ਹਾਲਤ ਵਿਗੜਦੀ ਵਿਗੜਦੀ ਵਿਗੜ ਗਈ। ਜੀਤ ਨੇ ਖਾਣਾ ਖਾਣਾ ਛੱਡ ਦਿੱਤਾ ਸੀ ਤੇ ਨਾ ਹੀ ਆਪਣੀਆਂ ਦਵਾਈਆਂ ਖਾਂਦੀ। ਮਨਮੀਤ ਤੇ ਜਸਮੀਤ ਆਪਣੀ ਮਾਂ ਦੀ ਹਾਲਤ ਤੇ ਦੁਖੀ ਸਨ। ਨਵਦੀਪ ਨੂੰ ਆਪਣੀ ਘਰਵਾਲੀ ਦੀ ਚਿੰਤਾ ਹੋ ਰਹੀ ਸੀ। ਉਹਨੂੰ ਸਮਝ ਨਾ ਆਵੇ ਕਿ ਉਹ ਕੀ ਕਰੇ। ਜਦੋਂ ਜੀਤ ਦੇ ਮਾਪਿਆਂ ਨੂੰ ਜੀਤ ਦੇ ਬਿਮਾਰ ਹੋਣ ਦੀ ਗੱਲ ਦਾ ਪਤਾ ਲੱਗਦਾ ਤਾਂ ਉਹ ਤੁਰੰਤ ਸਾਰਾ ਕੰਮ ਛੱਡ ਆਪਣੀ ਧੀ ਨੂੰ ਮਿਲਣ ਆ ਜਾਂਦੇ ਨੇ ਤੇ ਧੀ ਦੀ ਹਾਲਤ ਵੇਖ ਵਾਹਵਾ ਤੇ ਦੁਖੀ ਹੁੰਦੇ ਨੇ। ਜੀਤ ਦੇ ਸਹੁਰਿਆਂ ਨੂੰ ਬਹੁਤ ਬੋਲਦੇ ਨੇ, ਨਾ ਮਾਰਨੀ ਆ ਤੁਸੀਂ ਸਾਡੀ ਧੀ, ਤਿੰਨ ਧੀਆਂ ਦੀ ਮਾਂ ਏ, ਜੇ ਕੁਝ ਹੋ ਗਿਆ ਇਹਨੂੰ ਕੌਣ ਸਾਂਭੂ, ਜਵਾਕ ਇਲਾਜ ਨਹੀਂ ਕਰਵਾ ਸਕਦੇ। ਨਵਦੀਪ ਸਮਝਾਉਂਦਾ ਵੀ ਅਸੀਂ ਕਰਵਾ ਤਾਂ ਰਹੇ ਹਾਂ, ਤਾਂ ਉਹਦੀ ਸੱਸ ਤਾਅਨੇ ਬੋਲਦੀ ਆ, ਅਸੀਂ ਤਾਂ ਕਰਵਾ ਦਿੱਤਾ ਜਿਹੜਾ ਕਰਾਉਣਾ ਸੀ, ਹੁਣ ਤੁਸੀਂ ਲਾ ਲਓ ਜ਼ੋਰ ਜਿਹੜਾ ਲਾਉਣਾ। ਜੀਤ ਦੇ ਪਿਓ ਨੂੰ ਉਹਨਾਂ ਦਾ ਰਵੱਈਆ ਤੇ ਗੁੱਸੇ ਆਉਂਦਾ ਤੇ ਗੁੱਸੇ 'ਚ ਆਪਣੀ ਧੀ ਨੂੰ ਆਪਣੇ ਨਾਲ ਲੈ ਜਾਂਦੇ ਆ ਤੇ ਤਿੰਨੋਂ ਕੁੜੀਆਂ ਨੂੰ ਉੱਥੇ ਹੀ ਛੱਡ ਜਾਂਦਾ ਤੇ ਆਖਦਾ, ਸਾਂਭੋ ਆਪਦੇ ਜਵਾਕ, ਮੈਂ ਚੱਲਿਆ ਆਪਣੀ ਧੀ ਨੂੰ, ਸਿੱਟੀ ਨਹੀਂ ਹੋਈ ਏ, ਮਾਪੇ ਜਿਉਂਦੇ ਨੇ ਅਜੇ ਇਹਦੇ।
ਅਸੀਂ ਆਪੇ ਇਲਾਜ ਕਰਵਾ ਲਵਾਂਗੇ। ਜੀਤ ਆਪਣੇ ਮਾਪਿਆਂ ਘਰ ਆ ਜਾਂਦੀ ਤੇ ਉਸਦੇ ਮਾਪੇ ਉਸਦਾ ਇਲਾਜ ਕਰਵਾਉਂਦੇ ਨੇ, ਪਰ ਕੋਈ ਫਰਕ ਨਹੀਂ ਪਿਆ। ਜੀਤ ਦੇ ਪਿਓ ਨੇ ਅਖਬਾਰ 'ਚ ਇੱਕ ਚੰਗੇ ਡਾਕਟਰ ਦਾ ਇਸ਼ਤਿਹਾਰ ਪੜ੍ਹਿਆ ਤੇ ਜੀਤ ਨੂੰ ਇਲਾਜ ਲਈ ਲੈ ਜਾਂਦੇ ਨੇ। ਇਲਾਜ ਸ਼ੁਰੂ ਹੋ ਜਾਂਦਾ ਤੇ ਜਾਂਚ ਪੜਤਾਲ ਤੋਂ ਬਾਅਦ ਡਾਕਟਰ ਦੱਸਦੀ ਆ ਕਿ ਇਹਨਾਂ ਦੇ ਦਿਮਾਗ ਤੇ ਕਿਸੇ ਗੱਲ ਦਾ ਅਸਰ ਹੋਇਆ, ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਖੁਸ਼ ਰੱਖੋ ਤੇ ਇਹਨਾਂ ਦਾ ਧਿਆਨ ਸਿਰਫ ਪੋਜ਼ੀਟਿਵ ਗੱਲਾਂ ਵੱਲ ਹੀ ਲਵਾਓ। ਪਿਓ ਨੂੰ ਪਤਾ ਸੀ ਕਿ ਉਸਦੀ ਧੀ ਨੂੰ ਬਸ ਪੁੱਤਰ ਨਾ ਹੋਣ ਦੀ ਹੀ ਚਿੰਤਾ ਸੀ, ਪਰ ਫਿਰ ਵੀ ਉਹ ਉਸ ਨੂੰ ਹੌਸਲਾ ਦਿੰਦੇ ਕਿ ਉਸਦੇ ਵੀ ਮੁੰਡਾ ਹੋ ਜਾਣਾ, ਫਿਕਰ ਨਾ ਕਰਿਆ ਕਰ। ਪੰਦਰਾਂ ਕੁ ਦਿਨ ਇਲਾਜ ਚੱਲਦਾ ਤੇ ਜੀਤ ਦੀ ਹਾਲਤ ਥੋੜ੍ਹੀ ਸੁਧਰਨ ਲੱਗ ਜਾਂਦੀ ਹੈ ਤੇ ਉਹ ਵਾਪਸ ਆਪਣੇ ਘਰ ਆਉਣ ਦੀ ਜ਼ਿੱਦ ਕਰਦੀ ਆ, ਪਰ ਉਸਦੇ ਘਰ ਦੇ ਉਹਨੂੰ ਅਜੇ ਨਹੀਂ ਭੇਜਣਾ ਚਾਹੁੰਦੇ ਸੀ। ਪਰ ਜੀਤ ਦੀ ਜ਼ਿੱਦ ਅੱਗੇ ਉਹਨਾਂ ਨੂੰ ਝੁਕਣਾ ਪੈਂਦਾ ਤੇ ਉਸਨੂੰ ਉਸਦੇ ਸਹੁਰੇ ਛੱਡ ਆਉਂਦੇ ਤੇ ਨਾਲ ਹੀ ਨਵਦੀਪ ਤੇ ਉਹਦੀ ਸੱਸ ਨੂੰ ਸਮਝਾ ਕੇ ਆਉਂਦੇ ਕਿ ਜੀਤ ਨੂੰ ਕਿਸੇ ਕਿਸਮ ਦੀ ਟੈਨਸ਼ਨ ਨਹੀਂ ਦੇਣੀ। ਸਾਰੇ ਜਾਣੇ ਜੀਤ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ ਨੇ ਤੇ ਫਿਰ ਇੱਕ ਦਿਨ ਜਸਮੀਤ ਬੈਠੀ ਆਪਣੀ ਮਾਂ ਨਾਲ ਗੱਲਾਂ ਕਰਦੀ ਹੋਈ ਆਖਦੀ ਆ, ਮੰਮਾ ਸਾਡੇ ਘਰੇ ਵੀਰਾ ਨਹੀਂ ਆਉਂਦਾ, ਤਾਂ ਹੀ ਤੁਸੀਂ ਬਿਮਾਰ ਹੋ ਗਏ ਸੀ। ਜੀਤ ਉਦਾਸ ਜਿਹੀ ਆਵਾਜ਼ 'ਚ, ਹਾਂ ਪੁੱਤ, ਪਰ ਤੈਨੂੰ ਕਿਵੇਂ ਪਤਾ ਲੱਗਾ? ਜੱਸ, ਮੈਂ ਸੁਣ ਲਿਆ ਸੀ ਜਦੋਂ ਤੁਸੀਂ ਬੋਲਦੇ ਹੁੰਦੇ ਸੀ। ਮੰਮਾ ਤੁਸੀਂ ਚਿੰਤਾ ਨਾ ਕਰੋ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੂੰਗੀ ਕਿ ਸਾਡੇ ਘਰੇ ਵੀ ਵੀਰਾ ਆ ਜੇ, ਪਰ ਤੁਸੀਂ ਸਾਨੂੰ ਛੱਡ ਕੇ ਨਾ ਜਾਇਓ ਪਲੀਜ਼। ਮੈਨੂੰ ਬਹੁਤ ਡਰ ਲੱਗ ਰਿਹਾ ਸੀ ਜਦੋਂ ਤੁਸੀਂ ਬਿਮਾਰ ਹੋ ਗਏ ਸੀ। ਆਖਦੇ ਆਖਦੇ ਜੱਸ ਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਨੇ। ਜੀਤ ਦੀਆਂ ਅੱਖਾਂ ਵੀ ਨਮ ਹੋ ਜਾਂਦੀਆਂ ਨੇ। ਉਹ ਜੱਸ ਨੂੰ ਘੁੱਟ ਕੇ ਜੱਫੀ ਪਾਉਂਦੀ ਆ ਤੇ ਆਖਦੀ ਆ, ਨਹੀਂ ਜਾਂਦੀ ਪੁੱਤ ਮੈਂ ਕਿਤੇ, ਤੁਸੀਂ ਦੋਵੇਂ ਭੈਣਾਂ ਅਰਦਾਸ ਕਰਿਆ ਕਰੋ ਰੱਬ ਅੱਗੇ ਕਿ ਸਾਨੂੰ ਵੀ ਵੀਰਾ ਦੇ ਦਿਓ, ਬੱਚਿਆਂ ਦੀ ਜਲਦੀ ਸੁਣਦਾ ਰੱਬ। ਮਨਜੀਤ ਵੀ ਆ ਜਾਂਦੀ ਆ ਤੇ ਆਖਦੀ ਆ, ਹਾਂਜੀ ਮੰਮਾ ਮੈਂ ਰੋਜ਼ ਕਰਿਆ ਕਰੂੰਗੀ। ਜੀਤ, ਹਾਂ ਪੁੱਤ, ਬੱਚਿਆਂ ਦੀ ਜਲਦੀ ਸੁਣਦਾ ਰੱਬ, ਮੰਗਿਆ ਕਰੋ ਰੱਬ ਤੋਂ ਵੀ ਅਸੀਂ ਵੀ ਆਪਣੇ ਭਰਾ ਤੇ ਰੱਖੜੀ ਬੰਨ੍ਹਣੀ ਆ, ਸਾਨੂੰ ਵੀ ਦੇ ਦਿਓ ਭਰਾ, ਸਾਨੂੰ ਭਰਾ ਦੇ ਦਿਓ। ਕਦੋਂ ਤੱਕ ਲੋਕਾਂ ਦੇ ਪਿੱਠਾਂ ਤੇ ਰੱਖੜੀ ਬੰਨੋਗੀਆਂ? ਦੋਵੇਂ ਭੈਣਾਂ ਮਾਂ ਦੀਆਂ ਗੱਲਾਂ ਮੰਨਦੀਆਂ ਨੇ। ਸਮਾਂ ਬੀਤਦਾ ਰਹਿੰਦਾ ਹੈ। ਗੁਰਮੀਤ ਦੋ ਕੁ ਸਾਲਾਂ ਦੀ ਹੋ ਗਈ ਤੇ ਜੀਤ ਦੁਬਾਰਾ ਮਾਂ ਬਣਨ ਵਾਲੀ ਸੀ, ਪਰ ਹੁਣ ਪਹਿਲਾਂ ਨਾਲੋਂ ਹਾਲਤ ਵੱਖ ਸੀ। ਸੱਸ ਤੇ ਨਵਦੀਪ ਦੋਹਾਂ ਨੂੰ ਲੱਗਦਾ ਸੀ ਕਿ ਫਿਰ ਕੁੜੀ ਹੀ ਹੋਣੀ। ਉਹ ਜੀਤ ਦਾ ਕੋਈ ਖਾਸ ਖਿਆਲ ਨਹੀਂ ਸੀ ਰੱਖਦੇ। ਇਹਨਾਂ ਸਭ ਵਿੱਚ ਜੋ ਖਾਸ ਸੀ ਉਹ ਸੀ ਗੁਰਮੀਤ ਵੱਲ ਸਭ ਦਾ ਰਵੱਈਆ। ਉਸ ਵੱਲ ਕੋਈ ਧਿਆਨ ਨਾ ਦਿੰਦਾ, ਨਾ ਉਸਦੀ ਦਾਦੀ ਨਾ ਉਸਦਾ ਪਿਓ। ਉਹ ਵਿਚਾਰੀ ਜੇ ਰੋਂਦੀ ਵੀ ਤਾਂ ਮਨਮੀਤ ਤੇ ਜਸਮੀਤ ਤੋਂ ਬਿਨਾਂ ਕੋਈ ਚੁੱਪ ਨਾ ਕਰਾਉਂਦਾ। ਪਤਾ ਨਹੀਂ ਕਿਉਂ ਸਭ ਨਫ਼ਰਤ ਜਿਹੀ ਕਰਦੇ ਸੀ ਉਸਨੂੰ। ਵਿਚਾਰੀ ਹਮੇਸ਼ਾ ਆਪਣੇ ਪਿਓ ਤੇ ਪਿਆਰ ਨੂੰ ਤਰਸਦੀ ਰਹਿੰਦੀ। ਦੋਵੇਂ ਵੱਡੀਆਂ ਭੈਣਾਂ ਮਾਂ ਨੂੰ ਕੀਤੇ ਵਾਅਦੇ ਅਨੁਸਾਰ ਰੋਜ਼ ਵਾਹਿਗੁਰੂ ਅੱਗੇ ਅਰਦਾਸ ਕਰਦੀਆਂ, ਬਾਬਾ ਜੀ ਸਾਨੂੰ ਵੀਰ ਦੇ ਦਿਓ। ਜੀਤ ਵੀ, ਰੱਬਾ ਮੇਰੀਆਂ ਕੁੜੀਆਂ ਦੀ ਸੁਣ ਲਓ, ਇਹਨਾਂ ਦਾ ਸਿਰ ਢੱਕ ਦਿਓ, ਵੀਰ ਦੇ ਦਿਓ ਵਿਚਾਰੀਆਂ ਨੂੰ। ਜੀਤ ਥੋੜ੍ਹੀ ਚਿੰਤਾ 'ਚ ਰਹਿਣ ਲੱਗੀ, ਕਦੀ-ਕਦੀ ਰੋਟੀ ਨਾ ਖਾਂਦੀ। ਨਵਦੀਪ ਤੇ ਉਹਦੀ ਸੱਸ ਵੀ ਉਸਨੂੰ ਖਾਣ ਲਈ ਨਾ ਆਖਦੇ। ਸੱਸ ਤਾਂ ਵਾਰ-ਵਾਰ ਇਹੀ ਮਿਹਣੇ ਮਾਰਦੀ ਰਹਿੰਦੀ, ਕੁੜੀ ਓ ਨਾ ਜੰਮਦੀ ਫੇਰ। ਜੀਤ ਨੂੰ ਅੱਠਵਾਂ ਮਹੀਨਾ ਲੱਗ ਜਾਂਦਾ ਏ।
ਜੀਤ ਨੂੰ ਤੇ ਮਨਮੀਤ ਤੇ ਜਸਮੀਤ ਦੋਵੇਂ ਸਕੂਲ ਗਈਆਂ ਹੋਈਆਂ ਸੀ। ਛੋਟੀ ਨੂੰ ਆਂਗਣਵਾੜੀ ਭੇਜਿਆ ਹੋਇਆ ਸੀ ਤੇ ਆਪ ਜੀਤ ਕੱਪੜੇ ਧੋ ਰਹੀ ਸੀ ਵੀ ਅੱਗੇ ਲੋੜ ਪੈਣ ਵਾਲੀ ਆ। ਅਚਾਨਕ ਕੱਪੜੇ ਧੋਂਦੀ ਦੀ ਹਾਲਤ ਵਿਗੜ ਜਾਂਦੀ ਆ ਤੇ ਧੰਨ ਕੌਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਉੱਤੋਂ ਘਰ ਵੀ ਕੋਈ ਨਹੀਂ ਸੀ। ਫਟਾਫਟ ਨਵਦੀਪ ਨੂੰ ਫੋਨ ਕਰਦੀ ਆ ਕਿ ਨਵਦੀਪ ਉਹਨੂੰ ਹਸਪਤਾਲ ਲਿਆਉਣ ਲਈ ਕਹਿੰਦਾ। ਉਹ ਵੀ ਹਸਪਤਾਲ ਹੀ ਪਹੁੰਚਦਾ ਏ। ਧੰਨ ਕੌਰ ਗਵਾਂਢੀਆਂ ਦੇ ਘਰ ਜਾ ਉਹਨਾਂ ਦੇ ਮੁੰਡੇ ਨੂੰ ਆਖਦੀ ਆ ਕਿ ਉਹਨਾਂ ਦੀ ਮਦਦ ਕਰੇ। ਉਹ ਵਿਚਾਰਾ ਬਿਨਾਂ ਟਾਈਮ ਗਵਾਏ ਗੱਡੀ ਕੱਢ ਆਪਣੀ ਭਰਜਾਈ ਨੂੰ ਹਸਪਤਾਲ ਪਹੁੰਚਾ ਦਿੰਦਾ ਏ। ਹਾਲਤ ਦੇਖ ਹਸਪਤਾਲ ਵਾਲੇ ਐਡਮਿਟ ਕਰਨ ਤੋਂ ਮਨ੍ਹਾ ਕਰ ਦਿੰਦੇ ਨੇ ਤੇ ਅੱਗੇ ਪੀਜੀਆਈ ਨੂੰ ਰੈਫਰ ਕਰ ਦਿੰਦੇ ਨੇ। ਨਵਦੀਪ ਮਿੰਨਤਾਂ ਕਰਦਾ ਕਿ ਤਿੰਨ ਧੀਆਂ ਨੇ ਜੀ, ਇਲਾਜ ਕਰ ਦਿਓ, ਕੁਝ ਹੋ ਗਿਆ ਰੁਲ ਜਾਣਗੀਆਂ। ਪਰ ਹਸਪਤਾਲ ਵਾਲੇ ਉਹਨਾਂ ਨੂੰ ਪੀਜੀਆਈ ਭੇਜ ਦਿੰਦੇ ਨੇ। ਪੀਜੀਆਈ ਹਾਲਤ ਦੇਖ ਆਖਦੇ ਆ ਆਪਰੇਸ਼ਨ ਕਰਨਾ ਪੈਣਾ। ਨਵਦੀਪ ਚਿੰਤਾ 'ਚ ਪੈ ਜਾਂਦਾ। ਆਪਰੇਸ਼ਨ ਕਰਨ ਲਈ ਫਾਰਮ ਤੇ ਹਸਤਾਖਰ ਦੇਣ ਲਈ ਉਸਨੂੰ ਫਾਰਮ ਦਿੱਤਾ ਜਾਂਦਾ। ਨਵਦੀਪ ਫਾਰਮ ਹੱਥ 'ਚ ਫੜੀ ਸੋਚੀਂ ਪੈ ਜਾਂਦਾ ਏ ਤੇ ਫਿਰ।